ਔਰ ਇਸੇ ਤਰ੍ਹਾਂ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲੇ ਮਹਾਂਪੁਰਖ, ਜਿਨ੍ਹਾਂ ਨੇ ਸੰਤ ਮਹਾਰਾਜ ਵੱਡਿਆਂ ਦੀ ਛੋਟਿਆਂ ਦੀ ਵਡਿਆਈ ਕਰਕੇ ਦੇਸ਼ਾਂ ਵਿਦੇਸ਼ਾਂ ਵਿੱਚ ਗੁਰਮਤਿ ਦਾ ਪ੍ਰਚਾਰ ਕਰਕੇ ਲੱਖਾਂ ਜੀਵਾਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਗੁਰੂ ਲੜ ਲਾਇਆ ਹੈ, ਉਹਨਾਂ ਦੇ ਅਸਥਾਨਾਂ ਤੋਂ ਜਿਹੜਾ ਫੂਲ ਰੋਪੜ ਗੁਰੂ ਅਸਥਾਨ ਹੈ, ਉਸ ਅਸਥਾਨ ਤੋਂ ਜਥੇਦਾਰ ਬਾਬਾ ਸੁਰਜਣ ਸਿੰਘ ਜੀ ਪਹੁੰਚੇ ਨੇ ਮਹਾਰਾਜੀਆਂ ਨੂੰ ਸ਼ਰਧਾ ਤੇ ਸਤਿਕਾਰ ਦੇ ਫੁੱਲ ਭੇਟ ਕਰਨ ਵਾਸਤੇ। ਅਸਥਾਨ ਵੱਲੋਂ ਜੀ ਆਇਆਂ ਨੂੰ। ਬਾਅਦ ਆਓ, ਠੀਕ 15 ਮਿੰਟਾਂ ਵਾਸਤੇ ਸੰਤ ਬਾਬਾ ਸੁਰਜਣ ਸਿੰਘ ਜੀ ਪਿਹੋਵੇ ਵਾਲੇ ਮਹਾਂਪੁਰਖਾਂ ਦੇ ਸੇਵਾਦਾਰ ਆਪ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜਨਗੇ ਅਤੇ ਸੰਤ ਮਹਾਰਾਜ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨਗੇ।
ਕਬੀਰ ਮਰਦਾ ਮਰਦਾ ਜਗ ਮੂਆ, ਮਰ ਵੀ ਨ ਜਾਣਿਆ ਕੋਏ। ਐਸੀ ਮਰਨੀ ਜੋ ਮਰੇ, ਬਹੁਰ ਨ ਮਰਨਾ ਹੋਏ। ਕਬੀਰ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ। ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਆਪ ਬੈਠ ਕੇ ਬਕੁੰਠਾਂ ਵਿੱਚ ਜਾ ਕੇ, ਵਿਛੋੜਾ ਦੇ ਕੇ ਪਿਆਰਿਆਂ ਨੂੰ। ਬੈਠ ਕੇ ਬਕੁੰਠਾਂ ਵਿੱਚ ਜਾ ਕੇ, ਵਿਛੋੜਾ ਦੇ ਕੇ ਪਿਆਰਿਆਂ ਨੂੰ। ਆਪ ਬੈਠ ਕੇ ਬਕੁੰਠਾਂ ਵਿੱਚ। ਆਪ ਬੈਠ ਕੇ ਬਕੁੰਠਾਂ ਵਿੱਚ ਜਾ ਕੇ, ਬਕੁੰਠਾਂ ਵਿੱਚ ਜਾ ਕੇ, ਵਿਛੋੜਾ ਦੇ ਕੇ ਪਿਆਰਿਆਂ ਨੂੰ। ਆਪ ਬੈਠ ਕੇ ਬਕੁੰਠਾਂ ਵਿੱਚ ਜਾ ਕੇ, ਵਿਛੋੜਾ ਦੇ ਕੇ ਪਿਆਰਿਆਂ ਨੂੰ। ਬੈਠ ਕੇ ਬਕੁੰਠਾਂ ਵਿੱਚ।
ਵਿਛੋੜਾ ਸੋਹਣੇ ਦੁੱਖ ਬਿਨ ਡਿਠੇ ਮਰਿਓ ਬਾਝ ਪਿਆਰੇ ਆਪਣੇ ਬਿਰਹੀ ਨਾ ਤਿਰੋਤ। ਸੋ ਆਪ ਸਾਰੇ ਹੀ ਸਤਿਕਾਰਯੋਗ ਮਹਾਂਪੁਰਸ਼, ਸਾਰੀਆਂ ਸੰਗਤਾਂ, ਸੰਤ ਜੀ ਮਹਾਰਾਜ, ਸੰਤ ਬਾਬਾ ਭਗਵਾਨ ਸਿੰਘ ਜੀ, ਉਹਨਾਂ ਦੇ ਅੰਤਿਮ ਦਰਸ਼ਨ ਕਰਨ ਦੇ ਵਾਸਤੇ ਪਿਆਰੀ ਵਾਲੀਆਂ ਸੰਗਤਾਂ ਦੇਸ਼ਾਂ ਪ੍ਰਦੇਸ਼ਾਂ ਤੋਂ ਰਾੜਾ ਸਾਹਿਬ ਦੀ ਸਾਰੀ ਸੰਪਰਦਾ ਪਹੁੰਚੀ ਹੈ। ਸੋ ਸਾਧ ਸੰਗਤ ਜੀ, ਮਹਾਂਪੁਰਸ਼ਾਂ ਦਾ ਜਾਣਾ ਬਹੁਤ ਘਾਟਾ ਪਿਆ। ਮਹਾਤਮਾ ਥੰਮ ਹੋਇਆ ਕਰਦੇ ਨੇ ਗੁਰੂ, ਜਦੋਂ ਸਾਧੂ ਜਾਂਦੇ ਨੇ ਅਲਸੇ ਰਹਿੰਦਾ ਵੀ ਕੁਝ ਨਹੀਂ। ਸਾਡੇ ਮਹਾਂਪੁਰਸ਼ ਸੰਤ ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲੇ ਕਿਹਾ ਕਰਦੇ ਸਨ, ਜਦੋਂ ਕਿਸੇ ਨੇ ਬਾਬਾ ਜੀ ਨੂੰ ਆ ਕੇ ਬੇਨਤੀ ਕਰਨੀ, ਬਾਬਾ ਜੀ ਬੜੇ ਰੋਂਦੇ ਹੋ ਤੁਸੀਂ, ਬਹੁਤ ਰੋਂਦੇ ਹੋ। ਸੰਤ ਮਹਾਰਾਜ ਸੰਤ ਬਾਬਾ ਈਸਰ ਸਿੰਘ ਮਹਾਰਾਜ ਰਾੜਾ ਸਾਹਿਬ ਵਾਲਿਆਂ ਨੂੰ ਕਹਿੰਦੇ, ਰੋਈਏ ਕਿਉਂ ਨਾ ਰੋਈਏ? ਕਹਿੰਦੇ ਕਿਉਂ ਨਾ ਰੋਈਏ? ਕਹਿੰਦੇ ਸਾਡਾ ਜੀਵਨ ਬਣਾਉਣ ਵਾਲੇ, ਸਾਨੂੰ ਪਰਮੇਸ਼ਰ ਨਾਲ ਜੋੜਨ ਵਾਲੇ, ਰੂਹਾਨੀਆਂ ਦਾ ਕੀਰਤਨ ਸੁਣਾਉਣ ਵਾਲੇ, ਪਿਆਰੇ ਪਿਆਰੇ ਬਚਨ ਸੁਣਾਉਣ ਵਾਲੇ, ਸਾਡੇ ਕਰਮ ਬਦਲਣ ਵਾਲੇ, ਸਾਡੀ ਜ਼ਿੰਦਗੀ ਨੂੰ ਪਰਮੇਸ਼ਰ ਦੇ ਪ੍ਰਮਾਤਮਾ ਦੇ ਚਰਨਾਂ ਨਾਲ ਜੋੜਨ ਵਾਲੇ, ਕਹਿੰਦੇ ਅੱਜ ਵਿਛੋੜਾ ਦੇ ਕੇ ਜਾ ਰਹੇ ਨੇ, ਅਸੀਂ ਕਿਉਂ ਨਾ ਰੋਈਏ? ਆਪਾਂ ਮਾਂ-ਬਾਪ ਨੂੰ ਰੋਂਦੇ ਆ, ਕਿਉਂ ਮਾਤਾ ਪਿਤਾ ਸਾਡੇ ਵਾਸਤੇ ਸਾਰੀ ਜ਼ਿੰਦਗੀ ਦੀ ਕਮਾਈ, ਜ਼ਮੀਨ ਜਾਇਦਾਦ, ਘਰ ਘਾਟ ਛੱਡ ਕੇ ਜਾਂਦੇ ਨੇ, ਪਰ ਮਹਾਤਮਾ ਰੱਬ ਦੇ ਪਿਆਰੇ, ਪਰਮੇਸ਼ਰ ਦੇ ਪਿਆਰੇ, ਉਹ ਦਾਤ ਸਾਨੂੰ ਬਖਸ਼ ਕੇ ਜਾਂਦੇ ਨੇ ਜਿਹੜੀ ਦਾਤ ਅਮਰ ਕਰਨ ਵਾਲੀ ਹੈ, ਜਿਹੜੀ ਦਾਤ ਜੀਵਨ ਮੁਕਤ ਕਰਨ ਵਾਲੀ ਹੈ। ਸੰਤ ਜੀ ਮਹਾਰਾਜ ਸੰਤ ਬਾਬਾ ਭਗਵਾਨ ਸਿੰਘ ਜੀ ਬਾਬਾ ਜੀ ਨੇ ਦੇਸ਼ਾਂ ਪ੍ਰਦੇਸ਼ਾਂ ਤੋਂ ਆਈਆਂ ਸੰਗਤਾਂ ਨੂੰ, ਪੰਜਾਬ ਦੀਆਂ ਸੰਗਤਾਂ ਨੂੰ, ਹਿੰਦੁਸਤਾਨ ਦੀਆਂ ਸੰਗਤਾਂ ਨੂੰ ਸਿਰਫ ਤੇ ਸਿਰਫ ਪਰਮੇਸ਼ਰ ਦੇ ਚਰਨਾਂ ਨਾਲ ਜੋੜਿਆ।
ਵਾਹਿਗੁਰੂ ਦੇ ਚਰਨਾਂ ਨਾਲ ਜੋੜਿਆ। ਗੁਰੂ ਕੀ ਸੰਪਰ ਇੱਕ ਦੋ ਇੱਕ ਚੜੰਦਿਆਂ, ਕੌਣ ਜਾਣੇ ਮੇਰਾ ਨਾਉ ਜੀਓ। ਮਹਾਤਮਾ ਇੱਕ ਤੇ ਇੱਕ ਚੜੰਦਿਆਂ ਮਹਾਂਪੁਰਸ਼ ਸਰੀਰ ਤਿਆਗ ਕਰਕੇ ਜਾ ਰਹੇ ਨੇ। ਬੜਾ ਘਾਟਾ ਪੈ ਰਿਹਾ ਹੈ, ਸੰਸਾਰ ਤਬਾਹੀ ਵੱਲ ਨੂੰ ਵਧ ਰਿਹਾ ਹੈ, ਪਰ ਕਮਾਈਆਂ ਵਾਲੇ ਮਹਾਂਪੁਰਸ਼ ਜਾ ਰਹੇ ਨੇ। ਤਾਂ ਤੇ ਗੁਰੂ ਕੀ ਸੰਗਤ, ਗੁਰੂ ਪਿਆਰਿਓ, ਸਾਨੂੰ ਪੈ ਗਿਆ ਵਿਛੋੜੇ ਤੇ ਵਿਛੋੜਾ ਆਪਣੇ ਪਿਆਰਿਆਂ ਦਾ। ਸਾਨੂੰ ਪੈ ਗਿਆ ਵਿਛੋੜੇ ਤੇ ਵਿਛੋੜਾ ਆਪਣੇ ਪਿਆਰਿਆਂ ਦਾ। ਸਾਨੂੰ ਪੈ ਗਿਆ ਵਿਛੋੜੇ ਤੇ। ਸਾਨੂੰ ਪੈ ਗਿਆ ਵਿਛੋੜੇ ਤੇ ਵਿਛੋੜਾ, ਵਿਛੋੜੇ ਤੇ ਵਿਛੋੜਾ ਆਪਣੇ ਪਿਆਰਿਆਂ ਦਾ। ਸਾਨੂੰ ਪੈ ਗਿਆ ਵਿਛੋੜੇ ਤੇ ਵਿਛੋੜਾ ਆਪਣੇ ਪਿਆਰਿਆਂ ਦਾ। ਪੈ ਗਿਆ ਵਿਛੋੜੇ ਤੇ ਵਿਛੋੜਾ। ਜਿਸ ਪਿਆਰੇ ਸੋਨੇ ਹੋ ਤਿਸ ਆਗੇ ਮਰ ਚੱਲੀਐ, ਤ੍ਰਿਗ ਜੀਵਨ ਤਨ ਤਾਰ ਤਾਂ ਕੇ ਪਾਜੈ ਜੀਵਣਾ। ਜਿਸ ਪਿਆਰੇ ਨਾਲ ਪਿਆਰ ਹੋਵੇ, ਜਿਸ ਪਿਆਰੇ ਨਾਲ ਨੇਹ ਹੋਵੇ, ਉਹ ਤੋਂ ਪਹਿਲਾਂ ਮਰ ਜਾਈਏ ਚੰਗਾ ਹੈ, ਉਹ ਤੋਂ ਪਹਿਲਾਂ ਮਰ ਜਾਣਾ ਹੀ ਚੰਗਾ ਹੈ। ਸੰਤ ਮਹਾਰਾਜ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਉਹਨਾਂ ਦੇ ਕਿੰਨੇ ਪ੍ਰੇਮ ਵਾਲੇ, ਉਹਨਾਂ ਦੇ ਚਰਨਾਂ 'ਚ ਸੇਵਾ ਕਰਨ ਵਾਲੇ, ਉਹਨਾਂ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਨ ਵਾਲੇ, ਗੁਰੂ ਪਿਆਰਿਓ, ਵਿਛੋੜਾ ਦੇ ਕੇ ਜਾ ਰਹੇ ਨੇ। ਕਿੰਨੇ ਪਿਆਰੇ ਪਿਆਰੇ ਬਾਬੇ ਦੇ ਸੇਵਾਦਾਰ ਸਰੀਰਕ ਵਿਛੋੜਾ ਦੇ ਗਏ ਨੇ। ਸੰਤ ਬਾਬਾ ਭਗਵਾਨ ਸਿੰਘ ਜੀ ਮਹਾਂਪੁਰਸ਼, ਆਹ ਜਿਨ੍ਹਾਂ ਦਾ ਜੀਵਨ ਬੜਾ ਹੀ ਨਿਰਲੇਪ ਜੀਵਨ ਸੀ, ਜਿਨ੍ਹਾਂ ਦਾ ਜੀਵਨ ਇੱਕ ਰਾਜੇ ਜੋਗੀ ਨਾਲੋਂ ਘੱਟ ਨਹੀਂ ਸੀ। ਰਾਜ ਮੈਂ ਰਾਜ ਜੋਗ ਮੈਂ ਜੋਗੀ, ਤਪ ਮੈਂ ਤਪਿਸਤ ਗ੍ਰਿਹਸਤ ਮੈਂ ਭੋਗੀ, ਧਿਆਏ ਧਿਆਏ ਭਗਤਾ ਸੁਖ ਪਾਇਆ, ਨਾਨਕ ਉਸ ਪਿਰ ਕਾ ਕਿਨੇ ਅੰਤ ਨ ਪਾਇਆ। ਇਹੋ ਜਿਹੇ ਮਹਾਤਮਾ ਦਾ, ਇਹੋ ਜਿਹੇ ਰੱਬ ਦੇ ਪਿਆਰੇ ਦਾ ਕੌਣ ਅੰਤ ਪਾ ਸਕਦਾ ਹੈ? ਸਾਧ ਕੀ ਮਹਿਮਾ ਵੇਦ ਨਾ ਜਾਣੇ। ਪਰ ਵਿਛੋੜਾ ਸਾਡੇ ਬਾਬਾ ਜੀ ਸੰਤ ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲੇ, ਜਦੋਂ ਵੱਡਿਆਂ ਬਾਬਾ ਜੀ ਦੀ ਵਰਸੀ ਆਉਣੀ, ਬਾਬਾ ਜੀ ਨੇ ਰੋਂਦਿਆਂ ਹੀ ਰਹਿਣਾ, ਰੋਂਦਿਆਂ ਹੀ ਰਹਿਣਾ। ਮਹਾਂਪੁਰਸ਼ ਕਿਹਾ ਕਰਦੇ ਸੀ, ਕਹਿੰਦੇ ਜਦੋਂ ਤੁਹਾਨੂੰ ਵਿਛੋੜਾ ਲੱਗੇਗਾ ਨਾ, ਜਦੋਂ ਵਿਛੋੜਾ ਪਵੇਗਾ, ਜਦੋਂ ਤੁਹਾਨੂੰ ਵਿਛੋੜਾ ਪਏਗਾ, ਪਤਾ ਉਦੋਂ ਲੱਗੇਗਾ। ਹਾਂ, ਸੱਚਮੁੱਚ ਅੱਜ ਪਤਾ ਲੱਗਦਾ ਕਿ ਉਹਨਾਂ ਦਾ ਸਰੀਰ ਕਰਕੇ ਰਹਿਣਾ ਕਿੰਨਾ ਜ਼ਰੂਰੀ ਸੀ। ਮਹਾਂਪੁਰਸ਼ਾਂ ਦਾ ਸਰੀਰ ਕਰਕੇ ਰਹਿਣਾ ਬਹੁਤ ਜ਼ਰੂਰੀ ਹੈ। ਫਿਰ ਬਾਬਾ ਜੀ ਕਿਹਾ ਕਰਦੇ, ਭਾਈ ਅਸੀਂ ਸੰਤਾਂ ਨੂੰ, ਅਸੀਂ ਆਪਣੇ ਕਰਮਾਂ ਨੂੰ ਰੋਂਦੇ ਹਾਂ, ਕਰਮਾਂ ਨੂੰ। ਸਾਨੂੰ ਪ੍ਰਵਚਨ ਕੌਣ ਸੁਣਾਏਗਾ? ਸੰਤ ਬਾਬਾ ਭਗਵਾਨ ਸਿੰਘ ਜੀ ਮਹਾਂਪੁਰਸ਼ ਕਿੰਨੇ ਪ੍ਰਵਚਨ ਸੁਣਾਉਂਦੇ ਸਨ, ਸੰਗਤਾਂ ਸੁਣਨ ਆਇਆ ਕਰਦੀਆਂ ਸਨ। ਉੱਠ ਕੇ ਬਹਿ ਜਾਓ ਬਾਬਾ ਜੀ, ਸੰਗਤਾਂ ਬਚਨ ਸੁਣਨ ਨੂੰ ਆਈਆਂ। ਬਹਿ ਜਾਓ ਬਾਬਾ ਜੀ, ਸੰਗਤਾਂ ਬਚਨ ਸੁਣਨ ਨੂੰ ਆਈਆਂ। ਉੱਠ ਕੇ ਬਹਿ ਜਾਓ ਬਾਬਾ ਜੀ, ਸੰਗਤਾਂ। ਸਾਰੇ ਪੜ੍ਹੋ, ਬਹਿ ਜਾਓ ਬਾਬਾ ਜੀ, ਸੰਗਤਾਂ। ਉੱਠ ਕੇ ਬਹਿ ਜਾਓ ਬਾਬਾ ਜੀ, ਸੰਗਤਾਂ ਬਚਨ ਸੁਣਨ ਨੂੰ ਆਈਆਂ। ਉੱਠ ਕੇ ਬਹਿ ਜਾਓ ਬਾਬਾ ਜੀ, ਸੰਗਤਾਂ ਬਚਨ ਸੁਣਨ ਨੂੰ ਆਈਆਂ। ਬਹਿ ਜਾਓ ਬਾਬਾ ਜੀ, ਸੰਗਤਾਂ।
ਸੰਗਤਾਂ ਬਚਨ ਸੁਣਨ ਨੂੰ ਆਈਆਂ, ਸੰਗਤਾਂ ਬਚਨ ਸੁਣਨ ਨੂੰ ਆਈਆਂ, ਸੰਗਤਾਂ ਬਚਨ ਸੁਣਨ ਨੂੰ ਆਈਆਂ। ਸੰਗਤਾਂ ਬਚਨ ਸੁਣਨ ਨੂੰ ਆਈਆਂ, ਸੰਗਤਾਂ ਬਚਨ ਸੁਣਨ ਨੂੰ ਆਈਆਂ, ਬਚਨ ਸੁਣਨ ਨੂੰ ਆਈਆਂ। ਉੱਠ ਕੇ ਬਹਿ ਜਾਓ ਬਾਬਾ ਜੀ, ਸੰਗਤਾਂ ਬਚਨ ਸੁਣਨ ਨੂੰ ਆਈਆਂ। ਉੱਠ ਕੇ ਬਹਿ ਜਾਓ ਬਾਬਾ ਜੀ, ਸੰਗਤਾਂ ਬਚਨ ਸੁਣਨ ਨੂੰ ਆਈਆਂ। ਉੱਠ ਕੇ ਬਹਿ ਜਾਓ ਬਾਬਾ ਜੀ, ਸੰਗਤਾਂ। ਬਾਬਾ ਬੋਲਤੇ ਤੇ ਕਹਾਂ ਗਏ, ਦੇਹੀ ਕੇ ਸੰਗ ਰਹਤੇ।
ਇੱਕ ਦਿਨ ਮਹਾਂਪੁਰਸ਼ ਐਸੇ ਸਟੇਜ ਤੇ ਬਹਿ ਕੇ ਬਚਨ ਸੁਣਾਇਆ ਕਰਦੇ ਸਨ। ਐਸੇ ਸਟੇਜ ਤੇ ਬਹਿ ਕੇ ਕੀਰਤਨ ਦੀਆਂ ਛੈਂਬਰਾਂ ਲਾਉਂਦੇ ਸੀ, ਪਰ ਅੱਜ ਬਾਬਾ ਜੀ ਬੋਲਦੇ ਨੇ। ਕਿੰਨਾ ਘਾਟਾ ਪੈਂਦਾ ਮਹਾਂਪੁਰਸ਼ਾਂ ਦਾ। ਕਹਿੰਦੇ ਜਦੋਂ ਵੱਡੇ ਸੰਤ, ਸੰਤ ਮਹਾਰਾਜ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਜਦੋਂ ਨਿਰੰਕਾਰ ਦੇ ਦੇਸ਼ ਨੂੰ ਗਏ, ਛੋਟੇ ਸੰਤ ਸਟੇਜ ਤੇ ਬੈਠੇ ਸੀ। ਮਲੂਕੇ ਵਾਲੇ ਮਹਾਂਪੁਰਸ਼ਾਂ ਨੇ ਧਾਰਨਾ ਪੜ੍ਹੀ। ਗੁਰੂ ਪਿਆਰਿਓ, ਸੰਤ ਬਾਬਾ ਨਾਜਰ ਸਿੰਘ ਜੀ ਮਲੂਕੇ ਵਾਲੇ ਮਹਾਂਪੁਰਸ਼ਾਂ ਨੇ ਧਾਰਨਾ ਪੜ੍ਹੀ। ਕਹਿੰਦੇ ਛੋਟੇ ਸੰਤਾਂ ਦੀਆਂ ਧਾਹਾਂ ਨਿਕਲ ਗਈਆਂ, ਬੁੱਭਾਂ ਨਿਕਲ ਗਈਆਂ। ਬਾਬਾ ਜੀ ਸਾਰਾ ਦਾੜਾ ਹੰਝੂਆਂ ਨਾਲ ਭਿੱਜ ਗਿਆ।
ਅੱਜ ਦੀਂਹਦਾ ਨੀ ਖੜਾਵਾਂ ਵਾਲਾ ਪਿਆਰਾ, ਕਰਦਾ ਸੀ ਨਿਹਾਲ ਸੰਗਤਾਂ। ਅੱਜ ਦੀਂਹਦਾ ਨੀ ਖੜਾਵਾਂ ਵਾਲਾ ਪਿਆਰਾ, ਕਰਦਾ ਸੀ ਨਿਹਾਲ ਸੰਗਤਾਂ। ਅੱਜ ਦੀਂਹਦਾ ਨੀ ਖੜਾਵਾਂ ਵਾਲਾ।
ਅੱਜ ਦਿੰਦਾ ਨੀ ਖੜਾਵਾਂ ਵਾਲਾ ਪਿਆਰਾ, ਖੜਾਵਾਂ ਵਾਲਾ ਪਿਆਰਾ, ਕਰਦਾ ਸੀ ਨਿਹਾਲ ਸੰਗਤਾਂ। ਅੱਜ ਦਿੰਦਾ ਨੀ ਖੜਾਵਾਂ ਵਾਲਾ ਪਿਆਰਾ, ਕਰਦਾ ਸੀ ਨਿਹਾਲ ਸੰਗਤਾਂ। ਦਿੰਦਾ ਨੀ ਖੜਾਵਾਂ ਵਾਲਾ। ਘੋੜੇ ਬਿਨਾਂ ਨਾਹੀ ਅਸਵਾਰ, ਸਾਧੂ ਬਿਨਾਂ ਨਾਹੀ ਦਰਬਾਰ। ਕਹਿੰਦੇ ਘੋੜੇ ਤੋਂ ਬਿਨਾਂ ਸਵਾਰੀ ਨਹੀਂ ਕੀਤੀ ਜਾਂਦੀ, ਇਵੇਂ ਸਾਧੂ ਤੋਂ ਬਿਨਾਂ, ਮਹਾਤਮਾ ਤੋਂ ਬਿਨਾਂ ਦਰਬਾਰ ਨਹੀਂ ਸਜਿਆ ਕਰਦੇ। ਮੈਨੂੰ ਯਾਦ ਹੈ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਸੰਤ ਬਾਬਾ ਮੋਹਨ ਸਿੰਘ ਜੀ, ਜਿਵੇਂ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ, ਸੰਤ ਬਾਬਾ ਕਿਸ਼ਨ ਦੋਨੋਂ ਗੁਰ ਭਾਈ ਸਨ। ਜਿਵੇਂ ਕੱਲ੍ਹ ਬਾਬਾ ਜੀ ਦਾ ਸਰੀਰ ਆਪਾਂ ਭਗੌਰ ਸਾਹਿਬ ਜਲ ਪ੍ਰਵਾਹ ਕਰਨਾ, ਇਵੇਂ ਅਸੀਂ ਬਾਬਾ ਜੀ ਦੇ ਸਰੀਰ ਜਦੋਂ ਜਲ ਪ੍ਰਵਾਹ ਕਰਨ ਵਾਸਤੇ ਗਏ, ਛੋਟੇ ਸੰਤ, ਸੰਤ ਬਾਬਾ ਮੋਹਨ ਸਿੰਘ ਜੀ ਭੇਵੇ ਵਾਲੇ ਜਦੋਂ ਬੇੜਾ ਤੋਰਨ ਲੱਗੇ, ਸਾਧੂ ਬੜੇ ਹੌਸਲੇ ਵਾਲੇ ਹੁੰਦੇ ਨੇ, ਮਹਾਤਮਾ ਭਾਣੇ ਨੂੰ ਮੰਨਦੇ ਨੇ। ਜਦੋਂ ਬੇੜਾ ਤੋਰਨ ਲੱਗੇ ਨਾ ਬੇੜਾ, ਮੈਂ ਛੋਟੇ ਸੰਤਾਂ ਨੂੰ, ਸੰਤ ਬਾਬਾ ਮੋਹਨ ਸਿੰਘ ਜੀ ਨੂੰ ਵੇਖਿਆ, ਉੱਚੀ ਉੱਚੀ ਰੋਣ ਲੱਗ ਪਏ, ਉੱਚੀ ਉੱਚੀ ਧਾਹਾਂ ਮਾਰੀਆਂ। ਉਹਨਾਂ ਨੂੰ ਧੀਰਜ ਨਾ ਆਵੇ, ਉਹਨਾਂ ਦਾ ਮਨ ਨਾ ਖੜੇ, ਕਿਉਂਕਿ ਗੁਰ ਭਾਈ ਸਨ। ਜਦੋਂ ਭਰਾ ਦਾ ਉਹ ਸਮਾਂ ਆਗਿਆ ਨਹੀਂ ਦਿੰਦਾ, ਜਦੋਂ ਭਰਾ ਦਾ ਭਰਾ ਨਾਲੋਂ ਵਿਛੋੜਾ ਪੈ ਜਾਵੇ, ਜਿਵੇਂ ਅੱਜ ਸੇਵਾਦਾਰਾਂ ਨੂੰ, ਅੱਜ ਰਾੜਾ ਸਾਹਿਬ ਦੀ ਸੰਪਰਦਾ ਨੂੰ ਕੀ, ਅੱਜ ਸਾਰੇ ਸੰਤ ਸਮਾਜ ਨੂੰ ਬੜਾ ਘਾਟਾ ਪਿਆ। ਸੰਤਾਂ ਦੀ ਬੜੀ ਲੋੜ ਹੁੰਦੀ ਹੈ, ਮਹਾਤਮਾ ਥੰਮ੍ਹ ਹੁੰਦੇ ਨੇ। ਅਰਦਾਸ ਕਰਿਆ ਕਰੋ, ਕਿ ਸਾਧੂ ਆਉਂਦੇ ਰਹਿਣ, ਵਾਰ-ਵਾਰ ਮਹਾਤਮਾ ਆਉਂਦੇ ਰਹਿਣ, ਆਉਂਦੇ ਰਹਿਣ ਗੁਰੂ ਪਿਆਰਿਓ, ਕਿਉਂਕਿ ਮਹਾਤਮਾ ਥੰਮ ਹੁੰਦੇ ਨੇ, ਥੰਮ। ਥੰਮੇ ਨਾ ਕੋਈ ਸਾਧ ਬਿਨ, ਸਾਧ ਨ ਦਿਸੇ ਜਗ ਵਿੱਚ ਕੋਆ। ਆਓ, ਸਮਾਂ ਆਗਿਆ ਨਹੀਂ ਦਿੰਦਾ। ਤੇਰੀ ਕਰਨੀ ਨੂੰ ਵੇਖ ਜਗ ਰੋਵੇ, ਐਸੀ ਕਰਨੀ ਕਰ ਜਾ ਪਿਆਰਿਆ। ਤੇਰੀ ਕਰਨੀ ਨੂੰ ਵੇਖ ਜਗ ਰੋਵੇ, ਐਸੀ ਕਰਨੀ ਕਰ ਜਾ ਪਿਆਰਿਆ। ਤੇਰੀ ਕਰਨੀ ਨੂੰ ਵੇਖ ਜਗ। ਤੇਰੀ ਕਰਨੀ ਨੂੰ ਵੇਖ ਜਗ ਰੋਵੇ, ਵੇਖ ਜਗ ਰੋਵੇ, ਐਸੀ ਕਰਨੀ ਕਰ ਜਾ ਪਿਆਰਿਆ। ਤੇਰੀ ਕਰਨੀ ਨੂੰ ਵੇਖ ਜਗ ਰੋਵੇ, ਐਸੀ ਕਰਨੀ ਕਰ ਜਾ ਪਿਆਰਿਆ। ਕਰਨੀ ਨੂੰ ਵੇਖ ਜਗ। ਕਬੀਰ ਜਬ ਹਮ ਆਏ ਜਗਤ ਮੈਂ, ਜਗ ਹੱਸੇ ਹਮ ਰੋਏ, ਐਸੀ ਕਰਨੀ ਕਰ ਚੱਲੋ, ਤੁਮ ਹੱਸੋ ਜਗ ਰੋਏ। ਐਨੇ ਬੋਲ ਕਰੋ ਪ੍ਰਵਾਨ। ਮੈਂ ਫਿਰ ਸਟੇਟ ਸੈਕਟਰੀ ਸਾਹਿਬ ਦਾ, ਰਾੜਾ ਸਾਹਿਬ ਦੀ ਸਾਰੀ ਸੰਪਰਦਾ ਦੇ ਅਸੀਂ ਚਰਨਾਂ 'ਚ ਆਪਣਾ ਸਿਰ ਰੱਖਦੇ ਹਾਂ, ਜਿੰਨੇ ਵੀ ਸੇਵਾਦਾਰ ਵਿਹੰਗਮ ਹੈ, ਕਿਉਂਕਿ ਜਿਨ੍ਹਾਂ ਨੇ ਸਾਨੂੰ ਸਮਾਂ ਬਖਸ਼ਿਆ, ਸੰਤ ਬਾਬਾ ਮੋਹਨ ਸਿੰਘ ਜੀ, ਸੰਤ ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲੇ ਮਹਾਂਪੁਰਸ਼ਾਂ ਦੇ ਗੁਰ ਭਾਈ, ਉਹ ਵੀ ਇੰਗਲੈਂਡ ਗਏ ਨੇ, ਕਿਉਂ ਇੰਗਲੈਂਡ ਵਿੱਚ 2, 3, 4 ਤਰੀਕ ਨੂੰ ਸੰਤ ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲਿਆਂ ਦੀ ਯਾਦ ਮਨਾਈ ਜਾਣੀ ਹੈ। ਸੋ ਮਹਾਂਪੁਰਸ਼ਾਂ ਵੱਲੋਂ ਉਹਨਾਂ ਦਾ ਹੁਕਮ ਹੋਇਆ ਸੀ ਕਿ ਰੋਪੜ ਤੋਂ ਗੁਰਦੁਆਰਾ ਸੱਚਖੰਡ ਈਸ਼ਰ ਦਰਬਾਰ ਰੋਪੜ ਫੂਲ ਵਿਖੇ ਤੋਂ ਕਿ ਬੇਟਾ ਤੁਸੀਂ ਸਾਡਾ ਨਾਂ ਲੈ ਕੇ ਹਾਜ਼ਰੀ ਭਰ ਕੇ ਆਉਣੀ। ਸੋ ਇੰਨੀਆਂ ਬੇਨਤੀਆਂ ਕਰੋ ਪ੍ਰਵਾਨ। ਅਸੀਂ ਮਹਾਂਪੁਰਸ਼ਾਂ ਵੱਲੋਂ ਸੰਤ ਜੀ ਮਹਾਰਾਜ, ਸੰਤ ਬਾਬਾ ਭਗਵਾਨ ਸਿੰਘ ਮਹਾਂਪੁਰਸ਼ਾਂ ਨੂੰ ਸ਼ਰਧਾ ਦੇ ਸੀਸ ਝੁਕਾ ਕੇ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲੇ ਮਹਾਂਪੁਰਖ ਅਤੇ ਉਹਨਾਂ ਦੇ ਗੁਰ ਭਾਈ ਸ਼੍ਰੀਮਾਨ ਸੰਤ ਬਾਬਾ ਮੋਹਨ ਸਿੰਘ ਜੀ, ਉਹਨਾਂ ਵੱਲੋਂ ਮਹਾਂਪੁਰਖਾਂ ਦੇ ਅਸਥਾਨ ਸੱਚਖੰਡ ਦਰਬਾਰ ਈਸ਼ਰ ਦਰਬਾਰ ਫੂਲ ਰੋਪੜ ਤੋਂ ਬਾਬਾ ਸੁਰਜਣ ਸਿੰਘ ਜੀ।